ਅਸੀਂ ਕਈ ਦਿਨਾਂ ਤੋਂ ਕਹਿਦੇ ਸੀਗੇ ਸੋਚਦੇ ਸੀਗੇ ਦੱਸ ਸੀਗਾ ਮੰਨ ਦੇ ਚ ਬਾਦ-ਬਾਦ ਆਉਂਦਾ ਸੀਗਾ ਕਿ ਕੇਂਦਰ ਸਰਕਾਰ ਨੇ ਹੁਣ ਤੱਕ ਸਾਡੇ ਲਈ ਕਿਤੇ ਹਾ ਦਾ ਨਾ ਦਾ ਨਹੀਂ ਮਾਰਿਆ ਸਾਡੇ ਲਈ ਕਿਤੇ ਟਵੀਟ ਤੱਕ ਨਹੀਂ ਕੀਤਾ ਤੇ ਪਿਛਲੇ 3-4 ਦਿਨ ਤੋਂ ਬੜੀ ਵੇਟ ਸੀਗੀ ਕਿ ਪ੍ਰਧਾਨ ਮੰਤਰੀ ਆ ਰਹੇ ਆ ਪੰਜਾਬ ਦਾ ਹਰ ਪੀੜਤਾ ਏਰੀਆ ਦਾ ਦੌੜਾ ਕਰਨ ਵਾਸਤੇ ਅੱਜ ਪ੍ਰਧਾਨ ਮੰਤਰੀ ਜੀ ਆਏ ਉਹ ਹੀ ਡਾਲ ਹੋਇਆ ਜੋ ਉਹਨਾਂ ਨੇ ਅੱਜ ਕੀਤਾ 1600 ਕਰੋੜ ਰੁਪਇਆ ਪੰਜਾਬ ਨੂੰ ਦੇ ਕੇ ਚਲੇ ਗਏ ਪ੍ਰਧਾਨ ਮੰਤਰੀ ਜੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ 60000 ਕਰੋੜ ਰੁਪਇਆ ਸਾਡਾ ਤੁਹਾਡੇ ਵੱਲ ਬਕਾਇਆ ਰਹਿਦਾ ਸਾਨੂੰ ਕਿਉਂ ਨਹੀਂ ਦੇ ਦੇ ਸਾਡੀ ਪਾਰਟੀ ਦੇ ਪ੍ਰਧਾਨ ਨੇ ਤੁਹਾਡੇ ਕੋਲ 20000 ਕਰੋੜ ਰੁਪਇਆ ਪੰਜਾਬ ਲਈ ਮੰਗਿਆ ਸੀਗਾ ਅਸੀਂ ਸਰ ਬਾਰਡਰ ਤੇ ਸੀਗੇ ਅਸੀਂ ਤੁਹਾਨੂੰ ਕਿਹਾ ਸੀ ਕਿ ਇਹ ਨਾਲਾ ਹਲਕਾ ਜੰਗਾ ਦਾ ਸਾਹਮਣਾ ਵੀ ਕਰਦਾ ਇਹ ਨਾਲਾ ਹਲਕਾ ਹੜਾਂ ਦਾ ਸਾਹਮਣਾ ਵੀ ਕਰਦਾ ਸਾਨੂੰ ਘਟੋ ਘਟ ਜਿਹੜਾ ਉਹ ਤੁਸੀਂ 2000 ਕਰੋੜ ਰੁਪਇਆ ਦਿਓ ਪਰ ਸਾ ਜੈਸੇ ਤੁਸੀਂ ਆਏ ਹੀ ਹੈਲੀਕਾਪਟਰ ਦੇ ਉੱਤੋਂ ਲੰਘ ਕੇ ਤੁਸੀਂ ਉਦਾਂ ਹੀ ਵਾਪਸ ਜਿਹੜੇ ਚਲੇ ਗਏ ਇਹ ਬੜੀ ਦੁੱਖਤ ਗੱਲ ਹੈ ਪਰ ਤੁਸੀਂ ਪਿਛਲੇ ਦਿਨੀ ਅਫਗਾਨਿਸਤਾਨ ਚ ਗਏ ਸੀਗੇ ਜਿੱਥੇ ਤਾਲਬਾਨਾਂ ਦੀ ਸਰਕਾਰ ਹੈ ਤੁਸੀਂ ਉਹਨਾਂ ਨੂੰ ਤਾਂ ਗੱਫੇ ਦੇ ਆਏ ਉਹਨਾਂ ਦੀਆਂ ਛੜਕਾਂ ਬੜਾਵਾਂਗੇ ਉਹਨਾਂ ਦੀ ਇਦਾਂ ਕਹਾਂਗੇ ਸੱਜੀਆਂ ਜਿਹੜੀਆਂ ਨਾਲੇ ਚ ਛੜਕਾ ਟੁੱਟ ਗਿਆ ਕੌਣ ਬਣਾਊਗਾ ਜਿਹੜੀਆਂ ਸਰਦਾਂ ਉਹ ਲੋਦੀ ਟੁੱਟ ਗਿਆ ਉਹ ਕੌਣ ਬਣਾਊਗਾ ਜੇ ਕਿਹਾ ਫਾਦਲ ਕਾ ਫਰੋਜਪੁੱਤ ਟੁੱਟ ਗਿਆ ਉਹ ਕੌਣ ਬੜਾਊਗਾ ਸੋ ਮੈਨੂੰ ਤਾਂ ਲੱਗਦਾ ਸਰ ਪਾਲਬਾਨਾ ਵਾਸਤੇ ਵੱਧ ਪੈਸੇ ਅਸੀਂ ਪੰਜਾਬ ਜਿਹੜਾ ਇਸ ਦੇਸ਼ ਲਈ ਹਮੇਸ਼ਾ ਲੜਦਾ ਆ ਵੇ ਦੇਸ਼ ਦੀ ਹਾਤਾਂ ਦੀ ਕੰਟਰੀਬਿਊਸ਼ਨ ਕਰਦਾ ਆ ਉਹਨਾਂ ਨੂੰ 1600 ਕਰੋੜ ਰੁਪਇਆ ਅੱਜ ਤੁਸੀਂ ਸਾਡੇ ਨਾਲ ਮਜ਼ਾਕ ਕਰਕੇ ਚਲੇ ਗਏ ਹੋ ਮੈਂ ਤੁਹਾਡੇ ਇਸ ਐਲਾਨ ਦੀ ਨਿੰਦਾ ਕਰਦਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਉਹੋ ਹੀ ਬੀਜੇਪੀ ਆ ਜਿਹਦੇ ਕਰਕੇ 750 ਕਿਸਾਨ ਜਿਹੜਾ ਸ਼ਹੀਦ ਹੋ ਗਿਆ ਸੀਗਾ ਇਹ ਉਹੀ ਬੀਜਪੀ ਆ ਨਾ ਕਿਸਾਨ ਹੈਤੀ ਆ ਨਾ ਪੰਜਾਬ ਹੈਤੀ ਆ ਇਹ ਕਿਸਾਨ ਵਿਰੋਧੀ ਵੀ ਆ ਪੰਜਾਬ ਵਿਰੋਧੀ ਵੀ ਆ ਅੱਜ ਫੇਰ ਪ੍ਰਧਾਨ ਮੰਤਰੀ ਜੀ ਆਪਣਾ ਚਿਹਰਾ ਜਿਹੜਾ ਉਹ ਦੱਸ ਗਏ ਉਸ ਦਿਨ ਚਵਨ ਸਾਹਿਬ ਵੀ ਆਏ ਸੀ ਉਹਨਾਂ ਨੂੰ ਵੀ ਕਿਹਾ ਸੀ ਪ੍ਰਧਾਨ ਮੰਤਰੀ ਜੀ ਤੁਸੀਂ ਪੰਜਾਬ ਨਾਲ ਬਹੁਤ ਵੱਡਾ ਅੱਜ ਜਿਹੜਾ ਧੋਖਾ ਕਰਕੇ ਗਏ ਜੇ ਪੰਜਾਬ ਨੇ ਦੇਸ਼ ਨਾਲ ਕਦੀ ਧੋਖਾ ਨਹੀਂ ਕੀਤਾ ਪਰ ਅੱਜ ਤੁਸੀਂ ਧੋਖਾ ਕਰਕੇ ਕੁਝ ਨਹੀਂ ਦੇ ਕੇ ਗਏ 1600 ਕਰੋੜ ਦੀ ਕੀ ਕੀ ਹੁੰਦਾ 20000 ਕਰੋੜ ਤੋਂ ਉੱਪਰ ਸਾਡਾ ਨੁਕਸਾਨ ਹੋਇਆ ਸਾਡਾ 60000 ਕਰੋੜ ਵੀਆ ਬੈਲੈਂਸ ਤੁਹਾਡੇ ਹੱਲ ਖੜਾ ਤੁਸੀਂ ਸਾਨੂੰ ਇਹ ਸੌਖੇ ਟਾਈਮ ਤੇ ਦੀ ਦੇ ਅਸੀਂ ਆਪਣੇ ਬਾਰਡਰ ਲਈ ਤੁਹਾਡੇ ਕੋ ਪੈਸੇ ਮੰਗੇ ਸੰਤ ਤੁਸੀਂ ਉਹ ਵੀ ਦੇ ਦੇ ਸੋ ਮੈਂ ਤੁਹਾਡੀ ਅੱਜ ਦੀ ਇਸ ਐਲਾਨ ਦੀ ਨਿੰਦਾ ਕਰਦਾ ਔਰ ਮੈਨੂੰ ਪਤਾ ਸੀ ਮੈਂ ਬੜੇ ਦਿਨਾਂ ਦਾ ਕਹਿ ਰਿਆ ਸੀ ਗੱਲ ਪੰਜਾਬੀਆਂ ਨੂੰ ਕਹਿ ਰਿਆ ਸੀ ਕਿਸਾ ਦੇਨਾਂ ਤੋਂ ਆਸ ਨਾ ਕਰੋ ਇੰਨਾ ਤੋਂ ਆਸ ਨਾ ਕਰਿਓ ਕੇਂਦਰੀ ਸਰਕਾਰ ਤੋਂ ਆਸ ਨਾ ਕਰਿਓ ਜੇ ਕੇਂਦਰੀ ਸਰਕਾਰ ਚੰਗੀ ਹੁੰਦੀ ਇਹੇ ਹੜ ਨਾ ਆਉਂਦੇ ਜੇ ਕਿਤੇ ਸਾਨੂੰ ਪਹਿਲਾਂ ਪੈਸੇ ਦਿੱਤੇ ਹੁੰਦੇ ਅਸੀਂ ਕਈ ਕੁਝ ਕਰਨਾ ਸੀਗਾ ਪਰ ਚਲੋ ਕੋਈ ਨਹੀਂ ਅਸੀਂ ਲੜਾਂਗੇ ਪੰਜਾਬ ਹੀ ਪੰਜਾਬ ਨੂੰ ਉਠਾਊਗਾ ਪੰਜਾਬ ਹੀ ਸਾਡੇ ਮੁੱਖ ਮੰਤਰੀ ਦੀ ਗਵਾਹੀ ਦੇ ਵਿੱਚ ਪੰਜਾਬ ਫੇਰ ਉੱਠੂਗਾ ਅਸੀਂ ਤੁਹਾਨੂੰ ਉੱਠ ਕੇ ਦਿਖਾਵਾਂਗੇ ਪਰ ਤੁਹਾਡੀਆਂ ਇਹ ਨੀਤੀਆਂ ਜਿਹੜੀਆਂ ਇਹ ਇੱਕ ਨਾ ਇੱਕ ਦਿਨ ਤੁਹਾਨੂੰ ਨੁਕਸਾਨ ਕਰਦੀਆਂ ਤੁਸੀਂ ਪੰਜਾਬ ਪਧਤੀ ਜਿਹੜੀ ਨੀਤੀ ਬਣਾਈ ਆ ਇਹ ਤੁਹਾਡੀ ਨੀਤੀ ਬਹੁਤ ਹੀ ਗਲਤ ਹੈ